नाश्ता कर दूंगी मैं नाश्ता बना रहा मैं आई नाश्ता बना दू रोटी खा लो तुम्हें अपनी रोटी नहीं मम्मा खाओ कोई ना मैं और काम कर लो नहीं नहीं फिर दुकान ही निकल ली नहीं चीजों में ठीक बनी सब्जी वो टेस्टी बनी अम्मा बोल रहा रोटी नहीं बस मेरा तो ऑलरेडी भर गया तू खा ले खाने नहीं बस फिर ला ना हां की कर दी हाँ। बस मम्मा बैठी सी मैं कहता तो थक गई होनी है ना चाय बना के लिया मैं थोड़ी रोटी ਨਹੀਂ ਮੰਮਾ ਮੇਰਾ ਦਿਲ ਨਹੀਂ ਕਰਦਾ ਤੁਸੀਂ ਵੀ ਕੋ ਚੱਲ ਜੇ ਤੇਰਾ ਦਿਲ ਨਹੀਂ ਕਰਦਾ ਨਾ ਪੁੱਤ ਫਿਰ ਮੇਰਾ ਵੀ ਨਹੀਂ ਦਿਲ ਕਰਦਾ ਮੈਂ ਨਹੀਂ ਪੀਣ ਚਾਹ ਨਹੀਂ ਮੰਮਾ ਜੇ ਤੁਹਾਡਾ ਇੰਨਾ ਹੀ ਦੇ ਦਲਾਂ ਫਿਰ ਕੋਈ ਗੱਲ ਨਹੀਂ ਤੁਹਾਡੇ ਕਰਕੇ ਮੈਂ ਵੀ ਪੀ ਲੂੰਗੀ ਥੋੜੀ ਜਿਹੀ ਚਾਹ ਚੱਲ ਫੇ ਮੈਂ ਆਈ ਹਾਂ ਚਾਹ ਲੈ ਕੇ बड़ी सुहाग बनाई चल पुत हूं तू तो आराम तो कर ले बच्चा थोड़ी देर सुहा है ठीक है मैं भी अपने कमरे जा रही पिट सीधी कर ला ठीक है हेलो हाँ जी मीना की हाल है हाँ हाँ ठीक है और तुझे ठीक है सारे हाँ जी हाँ जी राधिका भी ठीक है अपने घर हाँ नौ भी ठीक है हाँ कुड़िया तो होंगी शक्कर वर्गी है। हाँ जी नूह नूह तो नमक वर्गी होंगी है हम्म

ਕਾ ਬੱਚੇ ਕਿਵੇਂ ਅਨਿਕਾ ਹਾਂਜੀ ਕਿਦਾਂ ਸੋ ਗਏ ਸੀ ਬੱਚੇ ਹਾਂਜੀ ਸੋਣਾ ਹੀ ਸੀ ਮੇਰੀ ਤਾਂ ਨਹੀਂ ਅੱਖ ਲੱਗੀ ਗੁੜੀ 4 ਵਜੇ ਮੈਨੂੰ ਪਤਾ ਹੀ ਲੱਗ ਗਿਆ ਕੋਈ ਨਾ ਮੰਮਾ ਵਧੀਆ ਸੋ ਗਏ ਤੁਸੀਂ ਤੇ ਚਾਹ ਬਣਾਵਾ ਥੋੜੀ ਥੋੜੀ 4 ਵਜੇ ਵੇ ਮਮਾ ਮੈਂ ਨਹੀਂ ਪੀਜਾਂ ਚਲ ਜੇ ਮੈਂ ਮੈਨੂੰ ਦੇ ਦਿੰਦੀ ਜੇ ਨਹੀਂ ਪੀਣੀ ਤੂੰ ਕੋਈ ਨਾ ਰਹਿਣ ਦੋ ਫਿਰ ਦੇਖ ਲੋ ਜਿੱਦਾਂ ਤੁਹਾਡੀ ਮਰਜ਼ੀ ਹਨੀਕਾ ਕੀ ਗੱਲ ਸਿਹਤ ਠੀਕ ਹੈ ਠੀਕ ਆ ਮੇਰੀ ਸਿਹਤ ਨੂੰ ਕੀ ਹੋਣਾ ਚਲ ਠੀਕ ਹੈ ਫਿਰ ਮੈਂ ਚਲਦੀ ਆਂ ਕਦਾ ਨਹੀਂ ਕੀ ਹੋ ਗਿਆ ਬੂਟੀ ਨੂੰ ਠੀਕ ਤਾਂ ਸੀ ਚੰਗੀ ਬਲੀ ਅਨਿਕਾ ਹਾਂਜੀ ਤੁਮਨ ਦੱਸ ਕੀ ਗੱਲ ਹੋਈ ਐ ਮੇਰਾ ਤਾਂ ਬਿਲਕੁਲ ਨਹੀਂ ਦਿਲ ਲੱਗਦਾ ਕੋਈ ਗੱਲ ਨਹੀਂ ਹੋਈ ਮम्मा ਗੱਲ ਕੀ ਹੋਣੀ ਐ ਨਹੀਂ ਕੁਛ ਤਾਂ ਹੈਗਾ 2 ਘੰਟੇ ਪਹਿਲਾਂ ਬਿਲਕੁਲ ਠੀਕ ਸੀ ਤੂੰ ਹੁਣਦੋਂ ਇੱਕਦਮ ਕੀ ਹੋ ਗਿਆ ਮੈਨੂੰ ਕੀ ਹੋਣਾ ਮम्मा ਮੈਨੂੰ ਕੁਛ ਨਹੀਂ ਹੋਇਆ ਕੀ ਗੱਲ ਹੋਈ ਮੈਨੂੰ ਦੱਸ ਤੈਨੂੰ ਕਸਮ ਲੱਗੇ ਮੇਰੀ ਗੱਲ ਤਾਂ ਮੈਂ ਕੋਈ ਕੀਤੀ ਨਹੀਂ ਤੁਸੀਂ ਕਰਦੇ ਹੋ ਸਾਰਿਆਂ ਨੇ ਗੱਲਾਂ ਮੇਰੀਆਂ ਪਰਾਈਆਂ ਤੁਸੀਂ ਕਰਦੇ ਹੋ ਸਾਰੇ ਪਾਸੇ ਅੱਛਾ ਕਿਹੜੀ ਗੱਲ ਕੀਤੀ ਮੈਂ ਕਿਸੇ ਨਾਲ ਦੱਸ ਮੈਨੂੰ ਦੁਪਹਿਰੇ ਮम्मा ਤੁਸੀਂ ਆਪ ਹੀ ਗੱਲ ਕਰਦੇ ਪਏ ਸੀ ਨਾ ਕਿਸੇ ਨਾਲ ਕੀ ਰਾਧਿਕਾ ਮੇਰੀ ਜਿਹੜੀ ਧੀ ਆ ਉਹ ਸ਼ੱਕਰ ਵਰਗੀ ਆ ਤੇ ਨੂੰ ਮੇਰੀ ਨਮਕ ਵਰਗੀ ਆ ਮੈਂ ਸਾਰਾ ਆਪ ਸੁਣਿਆ ਆਪਣੀ ਕੰਨੀ ਅੱਛਾ ਤੂੰ ਇਹ ਗੱਲ ਦਾ ਗੁੱਸਾ ਕੀਤਾ ਤੂੰ ਮੇਰੀ ਪੂਰੀ ਗੱਲ ਤਾਂ ਸੁਣੀ ਨਹੀਂ ਜਦ ਸਬਜੀ ਚ ਨਮਕ ਤੋਂ ਬਿਨਾ ਕੋਈ ਸੁਆਦ ਨਹੀਂ ਨਾ ਹੈਗਾ ਐਦਾਂ ਹੀ ਨੋਹ ਹੁੰਦੀ ਐ ਜੇ ਨੋਹ ਨਾ ਹੋਵੇ ਨਾ ਤਾਂ ਜ਼ਿੰਦਗੀ ਦਾ ਕੋਈ ਮਜ਼ਾ ਨਹੀਂ ਹੈ ਕੋਈ ਸੁਆਦ ਨਹੀਂ ਜਿਵੇਂ ਸਬਜੀ ਅਸੀਂ ਬਣਾਉਂਦੇ ਆ ਸਬਜੀ ਚ ਨਮਕ ਨਹੀਂ ਪਾਉਂਦੇ ਤਾਂ ਤੁਹਾਨੂੰ ਸੁਆਦ ਲੱਗੂਗੀ ਕੋਈ ਨਹੀਂ ਲੱਗਦੀ ਨਾ ਸਬਜੀ ਬਿਨਾਂ ਨਮਕ ਤੋਂ ਸੁਆਦੀ ਨਹੀਂ ਲੱਗ ਸਕਦੀ ਦੁੱਧ ਅਸੀਂ ਫਿੱਕਾ ਵੀ ਪੀ ਸਕਦੇ ਆ ਹੈਨਾ ਐਦਾਂ ਜਿਹੜੀ ਆ ਕੁੜੀਆਂ ਹੁੰਦੀ ਆ ਉਹ ਮਿੱਠੀ ਹੁੰਦੀ ਆ ਮਿੱਠੀ ਐ ਸਾਨੂੰ ਲੱਗਦੀ ਐ ਜਿਹੜੇ ਨੋਹਾਂ ਹੁੰਦੀ ਆ ਉਹਨਾਂ ਦਾ ਅਸੀਂ ਕਰਜ਼ ਨਹੀਂ ਚੁਕਾ ਸਕਦੇ ਇਨਾਂ ਤੋਂ ਬਿਨਾ ਸਾਡੀ ਜ਼ਿੰਦਗੀ ਨਾ ਬੇਸਵਾਦ ਹੈ। ਅੱਛਾ ਮਮਾ ਮੈਂ ਪਤਾ ਨਹੀਂ ਕੀ ਕੀ ਸੋਚੀ ਅਨਿਸ ਤੁਹਾਡੇ ਬਾਰੇ ਮੈਨੂੰ ਮਾਫ਼ ਕਰ ਦਿਓ ਮੇ ਤੋਂ ਗਲਤੀ ਹੋ ਗਈ। ਕੋਈ ਗੱਲ ਨਹੀਂ ਬੱਚਾ। ਤੁਹਾਨੂੰ ਸਾਰਿਆਂ ਨੂੰ ਸਾਡੀ ਇਹ ਵੀਡੀਓ ਕਿਦਾਂ ਦੀ ਲੱਗੀ ਇਹ ਸਾਡੇ ਵੱਲੋਂ ਇੱਕ ਛੋਟਾ ਜਿਹਾ ਮੈਸੇਜ ਸੀ ਕਿਸੇ ਵੱਲੇ ਕੋਈ ਛੋਟੀ ਜੀ ਗੱਲ ਨਾ ਉਹ ਵੱਡੀ ਬਣ ਜਾਂਦੀ ਹੈ ਤੇ ਦਿਲਾਂ 'ਚ ਦਰਾਰਾ ਪੈਦਾ ਕਰ ਦਿੰਦੀ ਹੈ। ਇਸ ਕਰਕੇ ਕੋਈ ਕਿਸੇ ਨਾਲ ਦਿਲ 'ਚ ਗੱਲ ਹੋਵੇ ਉਹਨੂੰ ਕਲੀਅਰ ਕਰੋ। ਠੀਕ ਹੈ ਸਾਡਾ ਸਿਰ ਮੇਨ ਮਕਸਦ ਇਹੀ ਸੀ ਵੀਡੀਓ ਬਣਾਉਂਦਾ ਕਿ ਕਦੇ ਕੋਈ ਗੱਲ ਨਾ ਛਪਾਓ ਤੇ ਆਪਣੀ ਜਿਹੜੀ ਕੋਈ ਵੀ ਗੱਲ ਹੈ ਕਲੀਅਰ ਕਰਨੀ ਚਾਹੀਦੀ ਹੈ ਠੀਕ ਹੈ ਅਗਰ ਤੁਹਾਨੂੰ ਅੱਛੀ ਲੱਗੇ ਸਾਡੀ ਵੀਡੀਓ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ YouTube ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਵੀਡੀਓ ਨੂੰ ਪਿਆਰ ਜ਼ਰੂਰ ਦਿਆ ਕਰੋ ਹਾਂਜੀ ਥੈਂਕ ਯੂ